ਤੇ ਪਰਚੀ ਕੱਟ ਕੇ ਦਿੱਤੀ ਆ, ਦੁਰਗਿਆਣੇ ਮੰਦਰ ਆਏ ਆ ਤੇ ਫ੍ਰੀ ਪਾਰਕਿੰਗ ਆ।
ਤੇ ਫ੍ਰੀ ਪਾਰਕਿੰਗ। ਸਾਹਿਬ ਵਿੱਚ ਅੱਜ ਭੀੜ ਬਹੁਤ ਸੀਗੀ।
ਬੋੜੀ ਪੁਰਾਣਾ ਬੋਰਡ ਆ ਵੇ।
ਮੱਥਾ ਭਾਵੇਂ ਬਾਹਰੋਂ ਟੇਕਣਾ ਪਵੇ।
ਕੀ ਗੱਲ ਆ?
ਭੀੜ ਭੂੜ ਹੈ ਨਹੀਂ।
ਲੱਗੇ ਚਾਹ ਪੀਣ, ਬੜੀ ਤਗੜਾ ਹੋਟਲ ਆਇਆ। ਕਿਹੜਾ ਹੈ? ਹਵੇਲੀ ਵਿਖਾਤਾ ਜੇ ਕਾਰਡ ਚੱਕਿਆ ਗਿਆ ਜੇ ਡੰਡਾ।
ਮਟਰ ਪਨੀਰ, ਸ਼ਾਹੀ ਪਨੀਰ, ਕੜਾਈ ਪਨੀਰ, ਮਲਾਈ ਕੋਫਤਾ, ਚਨਾ ਮਸਾਲਾ, ਪਨੀਰ ਭੁਰਜੀ।
ਅੰਮ੍ਰਿਤਸਰੋਂ ਆਉਂਦੇ ਆ, ਰਸਤੇ 'ਚ ਮੁਕਤਸਰ ਖਾਧੀ ਰੋਟੀ। ਲਾਈ ਸਾਨੂੰ ਕੰਪਿਊਟਰ ਤੇ ਪਰਚੀ ਕੱਟ ਕੇ ਦਿੱਤੀ ਆ, ਦੁਰਗਿਆਣੇ ਮੰਦਰ ਆਏ ਆ ਤੇ ਫ੍ਰੀ ਪਾਰਕਿੰਗ ਆ।
ਜੈ ਮਾਤਾ ਦੀ। ਤੇ ਫ੍ਰੀ ਪਾਰਕਿੰਗ।
ਤੇ ਵੇਖੋ ਜਾਂਦੀ ਗੱਡੀ, ਪਤਾ ਨਹੀਂ ਹੁਣ ਕਿੱਥੇ ਜਾ ਕੇ ਰੁਕੇਗੀ।
ਹੁਣ ਅਸੀਂ ਦੁਰਗਿਆਣਾ ਮੰਦਿਰ 'ਚ ਮੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਵਾਪਸੀ।
ਹਾਂ, ਨਹੀਂ ਆਪਾਂ ਬਾਬਾ ਦੀਪ ਸਿੰਘ ਦੇ ਵੀ ਜਾਣਾ ਅਜੇ ਵੀਰ।
ਹਾਂ ਹਾਂ, ਐਨੂੰ ਐਨੂੰ
ਵੇਖੋ ਕਿੰਨੀਆਂ ਗੱਡੀਆਂ ਖੜੀਆਂ ਪਾਰਕਿੰਗ 'ਚ, ਫ੍ਰੀ ਪਾਰਕਿੰਗ ਆ ਦੁਰਗਿਆਣੇ ਮੰਦਰ ਦੀ। ਬੜੀ ਵੱਡੀ ਪਾਰਕ ਆ ਕਿ ਫ੍ਰੀ ਸੇਵਾ ਕਰਦੇ ਫ੍ਰੀ।
ਟ੍ਰਿਪਲ ਸਟੋਰੀ।
ਮੈਨੂੰ ਲੱਗਦਾ ਟ੍ਰਿਪਲ ਤੋਂ ਵੀ ਜ਼ਿਆਦੀ ਆ, ਫੋਰ ਫਾਈਵ ਸਟੋਰੀ ਆ।
ਹਾਂ, ਇੱਕ ਤਾਂ ਅੰਡਰਗਰਾਉਂਡ ਹੀ ਹੈ।
ਹਾਂ, ਸਾਰੇ ਇਹ ਇਹ ਤਾਂ ਅੰਡਰਗਰਾਉਂਡ, ਇਹ ਤੋਂ ਥੱਲੇ ਵੀ ਇੱਕ ਆ, ਇਸ ਤੋਂ ਉੱਤੇ ਵੀ।
ਆਹ ਵੇਖ ਥੱਲੇ ਆ ਵੀ, ਆਹ ਥੱਲੇ ਵਾਲੀ ਹੈ।
ਹਾਂ ਹਾਂ, ਬਹੁਤ ਜ਼ਿਆਦੀ ਪਾਰਕ ਵੱਡੀ ਆ। ਅਸੀਂ ਹੁਣ ਜਾਂਦੇ ਪਏ ਬਾਹਰ ਨੂੰ, ਜਿੱਧਰੋਂ ਗੱਡੀ ਆਈ। ਇੱਧਰ ਲੋਕਾਂ ਮੋਟਰਸਾਈਕਲ ਵੀ ਲਾਏ ਆ।
ਇਹ ਨਹੀਂ ਜਾਣਾ
ਦੁਰਗਿਆਣੇ ਮੰਦਿਰ 'ਚ ਨਾ ਵੀਰ ਇੱਕ ਹੋਰ ਹੀ ਧਰਮਸ਼ਾਲਾ ਵੀ ਫ੍ਰੀ ਮਿਲਦੀ ਹੈ,
ਹੈ।
ਧਰਮਸ਼ਾਲਾ ਵੀ ਫ੍ਰੀ ਮਿਲਦੀ ਹੈ ਦੁਰਗਿਆਣੇ ਮੰਦਿਰ 'ਚ।
ਥੱਲੇ ਫ੍ਰੀ ਹੋਊ,
ਹਾਂ,
ਫ੍ਰੀ ਹੋਊਗੀ ਧਰਮਸ਼ਾਲਾ ਵੀ।
ਲੈ ਵੀ ਆ ਜਾ ਜੀ ਗੇਟ ਦੁਰਗਿਆਣੇ ਮੰਦਿਰ ਦਾ, ਸ਼੍ਰੀ ਅੰਮ੍ਰਿਤਸਰ। ਹੋ ਜਾਂਦੇ ਕਰਨ ਤੇ ਵੀਰ ਸੁਰਿੰਦਰ ਦੱਬੀ ਜਾਂਦੇ ਕੰਮ ਨੂੰ। ਗੇਟ ਬੜੇ ਆ ਨਾ। ਹਾਂ, ਵੇਖ ਤੂੰ ਕਿੰਨੇ ਗੇਟ ਆ। ਪੱਕੀ ਦੀ ਸੰਗਤ ਨਾ ਹੁਣ ਦੁਰਗਿਆਣੇ ਮੰਦਿਰ ਪਹੁੰਚ ਚੁੱਕੀ ਆ। ਹੁਣ ਮਾਤਾ ਦੇ ਕਰੂਗੀ ਦਰਸ਼ਨ। ਪਹਿਲਾਂ ਅਸੀਂ ਦਰਬਾਰ ਸਾਹਿਬ ਜਾ ਕੇ ਆਏ ਆ। ਜਮਾਂ ਸੇਮ ਹੀ ਆ ਦਰਬਾਰ ਸਾਹਿਬ ਤਰ੍ਹਾਂ ਹਨਾ ਮੰਦਿਰ।
ਹਾਂ, ਸੇਮ ਹੀ ਸੇਮ ਹੀ ਜਮਾ ਹਨਾ।
ਹਾਂ ਹਾਂ, ਇੱਕੋ ਜਿਹਾ ਨਕਸ਼ਾ ਜਿਵੇਂ ਹਨਾ।
ਬਸ ਇੱਕ ਚੀਜ਼ ਵਿੱਚ ਘੱਟ ਹੈ, ਇਹਦੇ ਉੱਤੇ ਛੱਤ ਨਹੀਂ ਪਾਈ ਹੋਈ।
ਕੀ ਛੱਤ ਦਾ ਵੇ ਉੱਤੇ ਇਹਨਾਂ ਲਾਈ ਆ, ਪਾਈ ਸੀ।
ਪੱਖੇ ਉਵੇਂ ਦੇ ਉਵੇਂ ਨੇ।
ਨਹੀਂ ਨਹੀਂ ਲਾਈ ਸੀ ਵੀ ਇਹ ਪਾਈ, ਛੱਤ ਲਾਤੀ ਹੈ ਵੀਰ। ਸ੍ਰੀ ਅੰਮ੍ਰਿਤਸਰ ਪਹਿਲਾਂ ਟੇਕਿਆ ਦਰਬਾਰ ਸਾਹਿਬ ਮੱਥਾ ਤੇ ਹੁਣ ਪਹੁੰਚ ਗਿਆ ਮੰਦਿਰ। ਜਮਾਂ ਸੇਮ ਹੀ ਆ ਦਰਬਾਰ ਸਾਹਿਬ ਤਰ੍ਹਾਂ ਹਨਾ। ਚਲੋ ਜੀ ਚਲੋ। ਹੈਂ, ਅੰਦਰ ਨਹੀਂ ਖਿੱਚਦੇ। ਲਓ ਜੀ, ਅੰਦਰੋਂ ਤਾਂ ਬਣਾਉਣ ਨਹੀਂ ਦਿੰਦੇ ਤੇ ਬਾਹਰੋਂ ਆਪਾਂ ਬਣਾਤੀ ਜੇ ਵੀਡੀਓ ਦੁਰਗਿਆਣੇ ਮੰਦਰ ਦੀ।
ਦੀ ਗੈਲਰੀ ਵੀ ਖੁੱਲੀ ਹੈ, ਆਰਾਮਦਾਰੀ ਨਾਲ ਬਹਿ ਸਕਦੇ।
ਹੈਂ? ਹਾਂ, ਬਹਿ ਸਕਦੇ ਆ, ਬਹਿਣ ਨੂੰ ਜਿੰਨਾ ਚਿਰ ਮਰਜ਼ੀ,
ਵਿੰਗੇ ਸਿੱਧੇ ਹੋ ਗਏ।
ਜਿੰਨਾ ਚਿਰ ਮਰਜ਼ੀ ਬਹਿ ਜਾਓ।
मंदिर के अंदर फोटो खींचना मना है।
ਆਪਾਂ ਤਾਂ ਖਿੱਚੀ ਅੰਦਰ ਹੀ ਮਨਾ, ਬਾਹਰੋਂ ਤਾਂ ਖਿੱਚ ਸਕਦੇ ਆ। ਠੀਕ ਆ, ਕਾਇਮ ਹੈ।
ਲੈ ਕਹਿਵਾਂ ਕਹਿਵਾਂ ਯਾਰ,
ਪਿਆਉਣੇ ਆ ਵੀਰ ਨੂੰ ਚਾਹ, ਥੱਕ ਗਿਆ।
ਚਾਹ ਨਹੀਂ ਪੀਤੀ ਯਾਰ ਸਵੇਰ ਦੀ ਅੱਜ, ਤਾਂ ਹੀ ਅੱਜ ਸਵੇਰ ਦੇ ਖਲੋ ਖਲੋ ਕੇ ਥੱਕ ਗਏ।
ਤੇ ਉਹ ਖੜੇ ਵੀ ਬੜੇ ਯਾਰ, ਸਾਢੇ ਨੌ ਵਜੇ ਤੋਂ ਲੈ ਕੇ
ਹਾਂ ਹਾਂ।
ਇੱਕ ਵਜੇ ਆਪਾਂ ਮੱਥਾ ਟੇਕਿਆ।
ਡਾਕਟਰ ਸੁਰਿੰਦਰ ਸਿੰਘ ਵਿੱਚ ਆ ਗਏ।
ਨਹੀਂ ਤੇ ਮੱਥਾ ਟੇਕਿਆ ਆਪਾਂ ਵੇਲਾ ਕਿੰਨੇ ਵਜੇ?
ਅੱਜ ਅਸੀਂ ਦੁਰਗਿਆਣਾ ਮੰਦਿਰ ਦੀ ਯਾਤਰਾ ਕੀਤੀ ਤੇ ਨਾਲ ਸ੍ਰੀ ਹਰਿਮੰਦਰ ਸਾਹਿਬ ਦਾ ਮੱਥਾ ਟੇਕਿਆ।
ਹਾਂ,
ਹੁਣ ਹੁਣ ਇਸ ਤੋਂ ਬਾਅਦ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਜੇ ਸਾਨੂੰ ਹੁਕਮ ਹੋਇਆ ਤਾਂ ਜਾਵਾਂਗੇ, ਤੇ ਉਸ ਤੋਂ ਬਾਅਦ ਪਿੰਡ ਪਿੰਡ ਪੱਕੀ ਪਿੰਡ ਪੱਕੀ ਨੂੰ।
ਤਰਨ ਤਾਰਨ ਉਹ ਜੇ ਹੁਕਮ ਹੋਇਆ ਤਾਂ ਤਰਨ ਤਾਰਨ ਜਾਵਾਂਗੇ, ਨਹੀਂ ਤੇ ਫਿਰ ਪਿੰਡ ਪੱਕੇ।
ਹਾਂ,
ਜਿਵੇਂ ਜਿਵੇਂ ਹੁਕਮ ਹੋਇਆ ਉਦਾਂ ਉਦਾਂ, ਜਿੱਦਾਂ ਜਿੱਦਾਂ ਮਹਾਰਾਜ ਨੇ ਸੱਦਿਆ ਉਦਾਂ ਉਦਾਂ ਹੀ ਹਾਜ਼ਰ ਹੋਈ ਜਾਣਾ। ਗਣੇਸ਼ ਜੀ ਦੀ ਮੂਰਤੀ ਦੁਰਗਿਆਣਾ ਮੰਦਿਰ ਦੇ ਬਾਹਰ ਲੱਗੀ ਹੋਈ ਆ। ਇੱਧਰ ਕਿਹੜੀ ਆ? ਇੱਧਰ ਸ਼ੇਰਾਂ ਵਾਲੀ ਮਾਤਾ ਦੀ ਆ, ਮੇਰੀ ਸ਼ੇਰਾਂ ਵਾਲੀ ਮਾਂ, ਉਹਦੀ ਵੀ ਫੋਟੋ ਲੱਗੀ ਆ। ਹਾਂਜੀ ਦਾ ਮੰਦਿਰ, ਪ੍ਰਾਚੀਨ ਮੰਦਿਰ ਹਨਾ,
ਅੱਜ ਅੱਜ ਪਹਿਲੀ ਵਾਰ ਅਸੀਂ ਸ੍ਰੀ ਹਨੂੰਮਾਨ ਜੀ ਦੇ ਮੰਦਿਰ ਤੇ ਆਏ ਆ ਅੰਮ੍ਰਿਤਸਰ ਸਾਹਿਬ ਵਿੱਚ।
ਅੰਮ੍ਰਿਤਸਰ। ਸਹੀ ਗੱਲ ਹੈ,
ਅੱਜ ਐਤਵਾਰ ਦਾ ਦਿਨ ਹੈ ਤੇ ਤਰੀਕ ਅੱਜ ਪੰਦਰਾਂ ਤਰੀਕ ਨੌਵਾਂ ਮਹੀਨਾ ਵੀਹ ਸੌ ਚੌਵੀ ਨੂੰ ਅੱਜ ਅਸੀਂ ਦਰਸ਼ਨ ਕੀਤੇ।
ਸਹੀ ਗੱਲ।
ਜੈ ਹੁਣ ਸ਼ੀਤਲਾ ਮਾਤਾ ਦੇ ਮੰਦਿਰ ਤੇ ਵੀ।
ਪਰ ਬੇਰ ਸਾਹਿਬ ਹਰੀ ਆ
ਹਾਂ
ਹਨਾ। ਆ ਵੇਖ ਲਾ, ਅੰਦਰੋਂ ਸਾਰੀ ਖੋਖਲੀ ਆ, ਵੇਖ ਲਾ ਸਾਰੀ ਖੋਖਲੀ ਹੋਈ ਪਈ ਹੈ।
ਹਾਂ, ਮੈਂ ਵੇਖ ਲਿਆ। ਇੱਥੇ ਚਾਰ ਚਫੇਰੇ ਬਿਲਡਿੰਗਾਂ ਬਹੁਤ ਉੱਚੀਆਂ ਨੇ ਨਾ, ਇਸ ਕਰਕੇ ਫਿਰ ਹਵਾ ਤੇ ਧੁੱਪ ਦਾ ਥੋੜਾ ਜਿਹਾ।
ਹਾਂ ਨਹੀਂ, ਫਿਰ ਵੀ ਵੇਲਾ ਸ਼ਕਤੀ ਆ।
ਹਾਂ,
ਹਾਂ, ਮਾਤਾ ਸ਼ੇਰਾਂ ਵਾਲੀ ਦੀ ਫੋਟੋ,
ਇਹ ਸਕੰਦ ਮਾਤਾ, ਸ਼ੇਰਾਂ ਵਾਲੀ ਮਾਤਾ ਜੀ ਦੀ ਫੋਟੋ, ਤੇ ਇਹ ਕਾਤਿਆਨੀ ਮਾਤਾ ਦੀ ਫੋਟੋ ਹੈ।
ਸੀਤਲਾ ਮਾਤਾ ਦਾ ਸੀ,
ਹੂੰ ਯਾਰ ਆਪਾਂ ਨੂੰ ਬਾਥਰੂਮ ਨਾ ਜਾ ਕੇ ਆਈਏ ਇੱਕ ਵਾਰੀ।
ਹੁਣ ਹਨੂੰਮਾਨ ਜੀ ਦਾ ਹੋਊਗਾ ਅੱਗੇ।
ਇਹ ਸ਼੍ਰੀ ਹਨੂੰਮਾਨ ਜੀ ਦਾ ਪ੍ਰਾਚੀਨ ਮੰਦਿਰ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ, ਤੇ ਅਸੀਂ ਅੱਜ ਇੱਥੇ ਦਰਸ਼ਨ ਕੀਤੇ।
ਉਹ ਥੋੜੇ
ਪੰਦਰਾਂ ਨੌ ਚੌਵੀ ਨੂੰ। ਜੈ ਹੋ, ਜੈ ਹੋ ਮੇਰੇ ਮਹਾਦੇਵ
ਇੰਦੇ ਤਾਂ ਕੁਛ ਨਹੀਂ ਆ।
ਮਹਾਦੇਵ ਕੀ ਜੈ।
ਮੰਦਰ ਹੀ ਆ ਬਸ।
ਜੈ ਆ ਜਾ।
ਪੁਰਾਣਾ ਬੋਰਡ ਆ ਵੇ।
वृक्ष के साथ लव कुश ने इस वट वृक्ष से बोर्ड लग गया है। इसी वट वृक्ष के साथ लव कुश ने श्री हनुमान जी को बांधा था।
ਹੈ ਵੀ ਬਹੁਤ ਪੁਰਾਣਾ ਨਾ।
हाँ, ये अमृतसर श्री हरिमंदिर साहब के पास दुर्गियाना मंदिर में ये पेड़ स्थित है।
ਵਾਕਈ ਆ ਮਹਾਦੇਵ ਦਾ ਕਾਫੀ ਪ੍ਰਾਚੀਨ ਮੰਦਰ ਇੱਥੇ ਹੈ ਨਾ। ਹਾਂ, ਇਹ ਖੜਾਵਾਂ ਸ਼੍ਰੀ ਹਨੂਮਾਨ ਜੀ ਦੀਆਂ ਜੀ। ਸੱਤ ਸੌ ਵਰਸ ਪ੍ਰਾਚੀਨ ਮਾਂ ਦੁਰਗਾ ਜੀ ਦਾ ਮੰਦਰ। ਪਤਾ ਪੀਤੀ ਚਾਹ, ਦੋ ਗਲਾਸੀਆਂ ਇੱਕ ਹੀ ਗਲਾਸ ਚ ਪਾ ਕੇ।
ਹਾਂ ਮੈਂ ਕੀ ਆਖਦਾ, ਆਪਾਂ ਲੇਟ ਹੋ ਜਾਣਾ ਤੇ ਆਪਾਂ ਜਲਦੀ ਜਲਦੀ ਚੱਲੀਏ।
ਹਾਂ, ਚੱਲਦੇ ਚੱਲਦੇ ਬਸ ਚੱਲਦੇ, ਖਾ ਲੈਂਦੇ ਖਾ ਲੈਂਦੇ।
ਹੈਂ ਦੋਸਤਾਂ, ਹੁਣ ਲਾਡੀ ਨੇ ਖਾਣਾ ਖਾ ਲੈਣ ਦੇ। ਜਲ ਲਾਡੀ ਜਲਦੀ ਜਲਦੀ ਖਾ ਲਈ ਤੂੰ।
ਆਵੇ ਤਾਂ ਖਾਊਂਗੀ ਗਲਾਸ ਤੋਂ, ਫਿਰ ਭੁੱਖ ਬਹੁਤ ਲੱਗੀ। ਗਲਾਸ ਦੇ ਦੋ।
ਆ ਜਾ, ਆ ਜਾ ਬਾਹਰ ਆ ਜਾ।
ਅਸੀਂ ਆਏ ਅੰਮ੍ਰਿਤਸਰ ਤੇ ਹਾਥੀ ਵੇਖਿਆ। ਦੱਸ ਮੈਂ ਕੀ ਕਰਾਂ, ਸੰਗਤ ਇੰਨੀ ਆਈ ਜਾਂਦੀ ਹੈ ਚੁਪਹਿਰਾ ਕੱਟ ਕੇ।
ਪੈਦਲ ਸੰਗਤ ਬਹੁਤ ਜ਼ਿਆਦਾ ਹੈ ਯਾਰ।
ਹੋਰ ਹਾਂ, ਫਿਰ ਇਹਦਾ ਮੱਥਾ ਹੀ ਟੇਕਣਾ। ਆਹ ਜਾਮ ਬੜਾ ਇੱਧਰ, ਨਿਕਲਣੀ ਨਹੀਂ ਗੱਡੀ। ਮੈਂ ਕਿਹਾ ਇਹ ਤਾਂ ਚੁਪਹਿਰਾ ਹੀ ਕੱਟਣਾ ਏ। ਨਾ ਨਿਕਲੂਗੀ ਤੇ ਨਾ ਸਹੀ। ਸੰਗਤ ਹੈ ਹੀ ਬੜੀ ਭਰਾਵਾ, ਬਹੁਤ ਸੰਗਤ ਹੈ ਨਾ ਵੀਰ।
ਹੂੰ ਸੰਗਤ ਬਹੁਤ ਜ਼ਿਆਦਾ ਹੈ
ਹਾਂ, ਲੰਗਰ ਵੀ ਬੜੇ ਲੱਗੇ ਆ ਨਾ ਰਾਹ 'ਚ।
ਯਾਰ। ਆ ਮੈਨੂੰ ਤਾਂ ਕੋਈ ਲੰਗਰ ਵਿਖਿਆ ਨਹੀਂਗਾ
ਆ ਕੀ ਸਾਹਮਣੇ ਲੰਗਰ ਹੀ ਆਵੇ। ਹਾਂ,
ਯਾਰ। ਆਪਾਂ ਗੱਡੀ ਸਾਈਡ ਤੇ ਲਾਈਏ,
ਲਵਾ ਲਓ, ਖਾ ਲਓ।
ਕੀ ਆਏ?
ਕੁਛ ਹੋਇਆ ਆਪਾਂ ਖਾਵਾਂਗੇ
ਮਿੱਠੇ ਚੌਲ, ਮਿੱਠੇ ਚੌਲ ਹੀ।
ਹਾਏ, ਅੰਕਲ ਨੇ ਖਾਣੇ ਹੋਣਗੇ।
ਯਾਰ।
ਆ ਭਾਜੀ ਫੜੋ, ਤੁਸੀਂ ਉੱਤਰ ਕੇ
ਖਾਵਾਂਗੇ ਖਾਵਾਂਗੇ ਯਾਰ।
ਉਤਰੋ ਭਾਜੀ।
ਗਾ
ਸਾਈਡ ਤੇ ਲਾ ਕੇ ਨਾ ਛਕੋ।
ਹਾਂਜੀ ਹਾਂਜੀ ਹਾਂਜੀ।
ਆਜੋ, ਸਾਈਡ ਤੇ ਲਾਓ।
ਆ ਲੈ ਬੰਦ ਕਰ।
ਆਜੋ ਆਜੋ।
ਮੱਥਾ ਭਾਵੇਂ ਬਾਹਰੋਂ ਹੀ ਟੇਕਣਾ ਪਵੇ।
ਇੱਕ ਵੀ ਹੁਣ ਬੰਦ ਕਰ।
ਲੰਗਰ ਲੱਗਿਆ ਮਿੱਠੇ ਚੌਲਾਂ ਦਾ। ਆ ਲੈ।
ਕੀ ਗੱਲ ਆ?
ਭੀੜ ਭੂੜ ਹੈ ਨੀ ਗੀ ਉੱਥੇ। ਲਾ ਗੇੜਾ ਇੱਕ ਲਾਡੀ ਨੂੰ ਵੀ ਲੈ ਜਾ।
ਦੇਖੋ ਜੀ ਸੰਗਤ ਦੀ ਨਾ ਕਿਵੇਂ ਸੇਵਾ ਕਰਨ ਡਏ ਆ। ਇੱਥੇ ਮਿਲਦੇ ਆ ਦਹੀਂ ਚੌਲ ਲਾਈਨ ਚ ਲੱਗ ਕੇ।
ਹੈ
ਅੰਮ੍ਰਿਤਸਰੋਂ ਟੇਕ ਕੇ ਮੱਥਾ ਕਰਕੇ ਗੁਰਾਂ ਦੇ ਦਰਸ਼ਨ, ਤੇ ਅੱਜ ਧਰਤੀ ਨੂੰ ਬਚ ਗਈ ਆ, ਬਚਾ ਲਿਆ ਅਸੀਂ ਬਾਬੇ ਦੀਆਂ ਮਿੰਨਤਾਂ ਮੁੰਨਤਾਂ ਕਰਕੇ।
ਤੇ ਜਿਹੜੇ ਚੈਨਲ ਵਾਲਿਆਂ ਨੇ ਸਾਨੂੰ ਆ ਝੂਠ ਮਾਰੇ ਨੇ ਤੇ ਪ੍ਰਮਾਤਮਾ ਇਹਨਾਂ ਦੇ ਕੋਈ ਨਾ ਕੋਈ ਹੋਣਾ ਚਾਹੀਦਾ, ਪਾਬੰਦੀ ਲੱਗਣੀ ਚਾਹੀਦੀ ਹੈ ਇਹਨਾਂ ਤੇ।
ਹਾਂ, ਓਹੋ, ਸਹੀ ਗੱਲ ਹੈ ਯਾਰ, ਬਹੁਤ ਝੂਠ ਆ, ਝੂਠ ਮਾਰ ਮਾਰ ਕੇ ਨਾਸਾ ਵਾਲਿਆਂ ਨੇ ਟੇਕ ਦੇਣਾ ਜੇ ਆ ਗਿਆ ਜੇ ਧਰਤੀ ਨੇੜੇ ਐ। ਅੱਧੇ ਲੋਕਾਂ ਦੇ ਪੈਸੇ ਗੁੱਲ ਕਰਾਤੇ, ਉਹ ਖਾ ਵੀ ਗਏ, ਹੁਣ ਵਿਚਾਰੇ ਦਿਹਾੜੀਆਂ ਕਰਨਗੇ।
ਹਾਂ, ਨਹੀਂ, ਇਹਨਾਂ ਦੇ ਕੋਈ ਨਾ ਕੋਈ ਦਾ ਕੰਟਰੋਲ ਹੋਣਾ ਚਾਹੀਦਾ।
ਸਹੀ ਗੱਲ, ਜਿਹੜਾ ਝੂਠ ਮਾਰੇ ਪਰਚਾ ਹੈ ਕਿ ਨਹੀਂ?
ਹਾਂ
ਚਲੋ ਅਸੀਂ ਵੀ ਇਸੇ ਕਰਕੇ ਬਾਈ ਦਰਬਾਰ ਸਾਹਿਬ ਅਸੀਂ ਤਾਂ ਨੇ ਸਾਰਿਆਂ ਦੇ ਮਹਾਰਾਜ ਨਾ ਹੱਥ ਦੇ ਕੇ ਰੱਖੇ, ਕਿਉਂ ਵੀ ਦੁਨੀਆਦਾਰੀ ਇਦਾਂ ਹੀ ਵਸਦੀ ਰਵੇ ਵੀਰ, ਫੇਰ ਹੀ ਸੋਹਣੀ ਲੱਗਦੀ ਉਹ
ਹਾਂ,
ਹੈਂ। ਬੰਦਾ ਤਾਂ ਕੋਈ ਵੀ ਦੁਖੀ ਹੋਵੇ ਉਹ ਫਿਰ ਗੱਲ ਸਵਾਦ ਵਾਲੀ ਨਹੀਂ ਨਾ ਆਉਂਦੀ। ਹੁਣ ਆਪਣੇ ਗੁਆਂਢ ਵੀ ਦੁੱਖ ਹੋਵੇ ਤੇ ਆਪਾਂ ਨੂੰ ਵੀ ਹੁੰਦਾ ਨਾਲ ਹੀ, ਹੈ ਕਿ ਨਹੀਂ? ਯਾਰ ਇਹਨੂੰ ਕਿਉਂ ਦੁੱਖ ਹੋਇਆ ਹੈ?
ਇਹ ਤਾਂ ਹੋਣਾ ਹੀ ਹੁੰਦਾ।
ਉਹ ਗੱਲ ਤਾਂ ਸਾਰੀ ਦੁਨੀਆ ਦੇ ਹੋਏ ਤੇ ਆਪਣੇ ਤੇ ਹੋਣਾ ਹੀ ਹੋਣਾ। ਲਓ ਜੀ, ਇੱਕ ਖੱਡੇ ਬੜੇ ਜੇ ਸੜਕ 'ਚ ਹੈ, ਇੱਕ ਬਾਬੇ ਰੱਜੇ ਸੁੱਕੇ ਦੇ ਵਿਚਾਲੇ ਹੀ ਚਲਾਉਂਦੇ ਆ ਸਾਈਕਲ ਹਨਾ।
ਟ੍ਰੈਫਿਕ ਵੀ ਜ਼ਿਆਦਾ ਅੱਜ ਸੜਕ ਤੇ।
ਬਹੁਤ ਜ਼ਿਆਦਾ ਟ੍ਰੈਫਿਕ। ਇਹ ਪਤਾ ਕੀ ਸ਼ਨੀਵਾਰ ਲੋਕ ਜਾਂਦੇ ਆ ਤੇ
ਹਾਂ ਹਾਂ, ਕੁਛ ਨਾ ਐਤਵਾਰ ਕਰਕੇ ਵੀ ਰਸ਼ ਜ਼ਿਆਦਾ ਹੁੰਦਾ।
ਹਾਂ ਐਤਵਾਰ ਕਰਕੇ, ਐਤਵਾਰ ਕਰਕੇ। ਹਾਂ, ਤੁਹਾਨੂੰ ਪੁਰਾਣੀ ਸੜਕ ਵਿਖਾਉਣੇ ਅੰਮ੍ਰਿਤਸਰ ਵਾਲੀ। ਆ ਜੀ ਤਰਨ ਤਾਰਨ ਨੂੰ ਪੁਰਾਣੀ ਸੜਕ ਜਾਂਦੀ ਹੁੰਦੀ ਸੀ ਜਿਹੜੀ, ਹੁਣ ਤਾਂ ਬਾਈਪਾਸ ਨਵੇਂ ਨਿਕਲ ਗਿਆ। ਪਹਿਲਾਂ ਪਹਿਲਾਂ ਆਹੀ ਦਰਬਾਰ ਸਾਹਿਬ ਨੂੰ ਜਾਂਦੀ ਸੜਕ, ਇੱਕੋ ਹੀ ਸਿੰਗਲ ਸੜਕ ਸੀ, ਕਿਉਂ ਵੀ।
ਹਾਂ,
ਹੁਣ ਇਹ ਸੜਕ ਰਹਿ ਗਈ ਮੋਟਰਸਾਈਕਲਾਂ ਜੋਗੀ, ਅਜੇ ਬੱਸਾਂ ਬੁੱਸਾਂ ਜਾਂਦੀਆਂ ਇਸੇ ਰੋਡ ਤੇ।
ਨਹੀਂ ਨਹੀਂ, ਇਹ ਜਿਹਾ ਬੜਾ ਰਸ਼ ਹੁੰਦਾ ਵਾ, ਬੱਸਾਂ ਵੀ ਜਾਂਦੀਆਂ ਪਈਆਂ ਸੀ ਅੱਜ ਆਪਾਂ ਵੇਖੀਆਂ ਨੇ।
ਇੱਕ ਵੇਖ ਤੂੰ ਛਪੈਦਾ ਕਿੰਨਾ ਵੀਰ, ਬਹੁਤ ਪੁਰਾਣਾ ਛਪੈਦਾ ਹੀ ਇਹਦੇ ਤੇ।
ਹਾਂ,
ਇੱਥੇ ਦਰਖਤ ਰਹਿ ਗਏ, ਨਹੀਂ ਤੇ ਸੜਕ ਤੇ ਛੱਡੇ ਨਹੀਂ ਸਰਕਾਰ ਨੇ ਵੀ। ਉਦਾਂ ਦੀ ਦਰਖਤ ਲਾਓ। ਜੇ ਸੜਕ ਤੇ ਇਦਾਂ ਦਰਖਤ ਹੈਗੇ, ਇੱਕ ਸੜਕ ਆਹ ਬਣਾ ਦੇਣ, ਇੱਕ ਨਾਲ ਦਰਖਤ ਛੱਡ ਕੇ ਪਰਲੇ ਬੰਨੇ ਨਹੀਂ ਬਣਾ ਸਕਦੇ ਸੀ?
ਹਾਂ
ਬਣਾ ਸਕਦੇ ਹੀ ਨਾ।
ਯਾਰ ਨਹੀਂ ਨਹੀਂ, ਜਿੱਡੇ ਜਿੱਡੇ ਵੱਡੇ ਰੁੱਖ ਨੇ, ਇਹਦਾ ਸੜਕ ਵਿਚਾਲੇ ਆ ਗਏ ਤੇ ਫਿਰ ਡਿੱਗ ਪਿਆ ਰੁੱਖ ਤੇ ਸੜਕ ਵੀ ਬੰਦ ਹੋਏਗੀ, ਨੁਕਸਾਨ ਵੀ ਹੋ ਸਕਦਾ ਕੁਛ ਨਾ ਕੁਛ।
ਹਾਂ, ਇਹ ਤਾਂ ਹੈ ਹੀ ਆ।
ਇਸ ਕਰਕੇ ਰੁੱਖ ਇੱਕ ਸਾਈਡ ਤੇ ਹੀ ਠੀਕ ਨੇ।
ਪਰ ਬੜਾ ਯਾਰ ਨੁਕਸਾਨ ਤਾਂ ਇਹਦਾ, ਕਦੀ ਗਰਮੀ ਤੇ ਕਦੀ ਮਹਾਰਾਜ ਵੀ ਨਾ ਉਦਾਂ ਦਾ ਹੀ ਆ, ਜਿਵੇਂ ਦੁਨੀਆ ਹੋ ਗਈ ਆ ਨਾ, ਤਈਓ ਤਾਂ ਨਾਸਾ ਵਾਲਿਆਂ ਨੂੰ ਦਾਬੇ ਮਰਵਾਉਂਦਾ। ਨਾਸਾ ਵਾਲਿਆਂ ਦਾ ਵੀ ਦੁਨੀਆ ਖਰਾਬ ਕਰਦੀ ਏ, ਤੁਸੀਂ ਵੀ ਇਹਨਾਂ ਨੂੰ ਖਰਾਬ ਕਰੋ। ਪਰ ਨਹੀਂ, ਦੁਨੀਆ ਨਹੀਂ ਖਤਮ ਹੁੰਦੀ ਯਾਰ, ਐਵੇਂ ਮਰੀ ਜਾਂਦੇ ਹਨਾ।
ਨਹੀਂ ਨਹੀਂ, ਐ ਦੁਨੀਆ ਜਿਹੜੀ ਚੀਜ਼ ਹੈ ਸਥਾਪਨਾ ਹੋ ਗਈ ਉਹ ਨਹੀਂ ਲੱਗ।
ਹਾਂ, ਉਹ ਇੱਕ ਵਾਰੀ ਨਾ ਇਦਾਂ ਹੀ ਸੀ, ਡਾਇਨਾਸੌਰ ਇਦਾਂ ਹੀ ਖਤਮ ਹੋ ਗਏ ਸੀ ਵੀਰ।
ਹਾਂ ਹਾਂ
ਡਾਇਨਾਸੌਰ ਸੀ ਜਿਹੜੇ, ਉਹ ਵੀ ਇਦਾਂ ਹੀ ਸੀ, ਇੱਕੇ ਵਾਰੀ ਖਤਮ ਹੋ ਗਏ, ਵੇਖ ਲਾ।
ਹਾਂ ਹਾਂ
ਉਹਨਾਂ ਦੀ ਵੀ ਤਾਂ ਦੁਨੀਆ ਖਤਮ ਹੋਈ।
ਹਾਂ, ਇੱਕੇ ਵਾਰੀ ਹੋ ਗਈ ਸੀ ਖਤਮ।
ਨਹੀਂ, ਉਸ ਗੱਲਾਂ ਨੂੰ ਕਰੋੜਾਂ ਸਾਲ ਹੋ ਗਏ ਨੇ, ਇਹ ਵੀ ਤਾਂ ਗੱਲਾਂ ਨਾਲ ਨਾਲ।
ਤੇ ਹੁਣ ਹਾਂ, ਤੇ ਕਰੋੜਾਂ ਕੁ ਸਾਲਾਂ ਬਾਅਦ ਹੀ ਹੁੰਦੀ ਹੈ ਖਤਮ।
ਹਾਂ।
ਇਹ ਵੀ ਦੇਖੋ ਨਾ, ਹੁਣ ਅੰਤ ਆ ਗਿਆ ਯਾਰ। ਮੈਂ ਸਵੇਰੇ ਵੇਖੀਆਂ, ਤੂੰ ਮੰਨਣਾ ਨਹੀਂ ਵੀਰ,
ਹੂੰ ਹੂੰ ਹੂੰ
ਮੈਂ ਸਵੇਰੇ ਇਦਾਂ ਦੀ ਵੀਡੀਓ ਵੇਖੀ ਆ ਵੀ ਹੁਣ ਬੱਚਾ ਆ ਵੀ ਇਦਾਂ ਹੀ ਉਹਨਾਂ ਬੱਕਰੀ ਦਾ ਤਿਆਰ ਕੀਤਾ, ਗਾਂਹ ਬੰਦਿਆਂ ਦੇ ਵੀ ਹੋਣ ਲੱਗ ਜਾਣੇ।
ਹਾਂ ਹਾਂ ਹਾਂ।
ਇੱਕ ਵਾਰੀ ਚ ਤਿੰਨ ਹਜ਼ਾਰ ਬੱਚਾ ਤਿਆਰ ਹੋਊਗਾ। ਜਿੱਦਾਂ ਦੀਆਂ ਤੁਹਾਨੂੰ ਅੱਖਾਂ ਚਾਹੀਦੀਆਂ, ਜਿੱਦਾਂ ਦਾ ਕੱਦ ਚਾਹੀਦਾ, ਜਿੰਨਾ ਦਾ ਤੁਹਾਨੂੰ ਰੰਗ ਰੂਪ ਚਾਹੀਦਾ, ਜਿੱਦਾਂ ਦੇ ਵਾਲ ਚਾਹੀਦੇ ਆ, ਲੈ ਇਹ ਤਾਂ ਭੈਣ ਸੰਚਾ ਦੇ ਕੇ ਉਦਾਂ ਹੀ ਬਣ ਗਿਆ।
ਹੂੰ ਹੂੰ ਹਾਂ ਹਾਂ
ਫਿਰ ਵੇਖ,
ਹਾਂ ਹਾਂ
ਬੱਚੇ ਦਾ ਤੇ ਮਾਂ ਦਾ ਦਿਮਾਗ ਵੀ ਜੋੜਦੇ ਆ, ਤੁਸੀਂ ਉਹਨੂੰ ਮਹਿਸੂਸ ਵੀ ਕਰ ਸਕਦੇ ਜੇ ਚੌਵੀ ਘੰਟਿਆਂ ਲਈ।
ਹਾਂ।
ਕਿੰਨਾ ਵੱਡਾ ਕੰਮ ਕਰੀ ਜਾਂਦੇ ਆ। ਫਿਰ ਇਹ ਚੈਲੰਜ ਹੀ ਕਰਨ ਡਏ ਕੁਦਰਤ ਨੂੰ,
ਹੂੰ ਹੂੰ ਹੂੰ।
ਤੇ ਕੁਦਰਤ ਵੀ ਕੁਛ ਕਰੂਗੀ ਫਿਰ। ਲਓ ਜੀ, ਆਉਂਦੇ ਅੰਮ੍ਰਿਤਸਰੋਂ ਅਸੀਂ ਗਏ, ਰਸਤੇ 'ਚ ਖੜ ਖਿਲੌਣੇ ਵਾਲੀ ਦੁਕਾਨ ਤੇ। ਹਣੀ ਦੱਸ, ਤੇਰੇ ਲਈ ਕਿਹੜਾ ਖਿਲੌਣਾ ਲਈਏ? ਹਾਂ ਹਾਂ, ਕਿਹੜਾ ਟਰੈਕਟਰ? ਕਿੰਨੇ ਦਾ
ਇਹ ਹੈਗਾ ਇੱਕੀ ਸੌ ਰੁਪਏ।
ਹੈ?
ਇੱਕੀ ਸੌ ਰੁਪਏ।
ਇੱਕੀ ਸੌ ਦਾ। ਪੈਂਡਲਾਂ ਤੇ ਚੱਲਦਾ ਆ? ਡੈਕ ਵੀ ਚੱਲਦਾ ਇਹਦਾ ਹੈ? ਠੀਕ ਹੈ। ਤੂੰ ਤਾਂ ਕਰਨ ਕੀ ਚਲਾਏਗਾ ਇਹ? ਕਿਆ ਕਾਹਦੇ ਲਿਆ ਸਾ? ਆ ਆ ਕਿੰਨੇ ਦਾ?
ਸੇਮ ਹੀ ਰੇਟ ਹੈ।
ਇਹਦੇ ਦਾ ਡੈਕ ਨਹੀਂ ਲੱਗਾ। ਹਾਂ, ਚੱਲਦਾ ਵੀ ਆ ਡੈਕ? ਚਲਾਏਗਾ ਉਹ?
ਫਿਲਹਾਲ ਬਲੂ ਤਾਂ ਕਰਨਾ ਪੈਣਾ।
ਅੱਛਾ।
ਜਾਂ ਵਧੀਆ।
ਚੱਲ ਉਹ ਖੋ ਕੇ ਲੰਘ ਜੂਗਾ। ਲਓ ਜੀ, ਅਸੀਂ ਹੁਣ ਤੁਰ ਪਏ ਹਾਂ ਇੱਥੋਂ। ਸਮਾਨ ਅਸੀਂ ਕੋਈ ਨਹੀਂ ਲਿਆ। ਇੱਥੇ ਲੱਗਿਆ ਚਾਹ ਪੀਣ, ਬੜੀ ਤਗੜਾ ਹੋਟਲ ਆਇਆ। ਕਿਹੜਾ ਹੈ?
ਹਵੇਲੀ। ਹਵੇਲੀ।
ਹਵੇਲੀ ਵਾਲਾ।
ਜੀ ਕੇ ਫੂਡ। ਜੀ ਕੇ ਫੂਡ।
ਠੀਕ ਆ। ਉਹਨੇ ਕਿੱਦਾਂ ਦਾ ਗੰਦਾ ਪਜਾਮਾ ਪਾਇਆ ਹੈ ਵੀ ਤੂੰ ਲੀੜੇ ਦਾ ਚੱਜ ਦੇ ਪਾਲਾ ਭੈਣ ਮੇਰੀਏ। ਕਿਉਂ ਜਲੂਸ ਕੱਢਿਆ ਗਈ ਤੂੰ ਦਰਬਾਰ ਸਾਹਿਬ ਏ ਮੱਥਾ ਟੇਕਣਾ? ਲੈ ਜੁੰਡੇ ਹੋਰ ਚੁੱਕ ਚੁੱਕ ਵਿਖਾਉਣ ਡਈ ਜੇ, ਵੇਖੋ। ਲਓ ਜੀ, ਅਸੀਂ ਵਿਖਾਤਾ ਜੇ ਕਾਰਡ।
ਹਾਂ।
ਚੱਕਿਆ ਗਿਆ ਜੇ ਡੰਡਾ। ਇਹਦੀ ਬੜੀ ਵੈਲਿਊ ਦੇ ਨਾਨੀ ਭਾ ਮਰੋ ਡਿੱਗ ਜੇ ਵੀ ਹੈ ਕਿ ਨਹੀਂ? ਕਿਵੇਂ ਲਮਕਾਈ ਜਾਂਦਾ। ਕਿੰਨੇ ਜਵਾਕ ਗਿਣੀ ਇਹਦੇ ਨਾਲ? ਚੰਗਾ, ਜਵਾਕ ਗਿਣ ਪਹਿਲਾਂ ਕਿੰਨੇ ਆ। ਓਹੋ ਹੋ, ਤਿੰਨ ਚਾਰ ਜਵਾਕ ਲੱਦੀ ਫਿਰਦਾ। ਹੂੰ
ਸੇਬ ਭਾਜੀ, ਦਾਲ ਮੱਖਣੀ, ਮਟਰ ਪਨੀਰ, ਸ਼ਾਹੀ ਪਨੀਰ, ਕੜਾਈ ਪਨੀਰ, ਮਲਾਈ ਕੋਫਤਾ, ਚਨਾ ਮਸਾਲਾ, ਪਨੀਰ ਭੁਰਜੀ, ਚੀਜ਼ ਟਮਾਟੋ, ਬਟਰ ਮਲਾਈ, ਮਲਟੀ ਮਲਾਈ।
ਬਸ ਅੰਮ੍ਰਿਤਸਰੋਂ ਆਉਂਦੇ ਆ, ਰਸਤੇ 'ਚ ਮੁਕਤਸਰ ਖਾਧੀ ਰੋਟੀ।
ਇਹਦਾ ਨਮਕ ਲਾਉਣਾ ਹੁੰਦਾ। ਆ ਕੀ ਹੈ?
ਲੈ ਵੀ ਵੀ ਸੁਰਿੰਦਰ ਲਾ ਰਿਹਾ ਨਮਕ। ਨਮਕ ਹੀ ਆ, ਚਾਟ ਮਸਾਲਾ ਪਾਓ ਸਾਰਾ ਕੁਝ।
ਲਾਈਨ ਲਾਈਨ।
ਇਹਦੇ ਤੇ ਛਿੜਕ ਲਓ ਨਾ।
ਆ ਗਈ ਹੈ, ਹੋਰ ਸਬਜ਼ੀ ਆਉਣੀ ਪਾ ਲਓ। ਅਸੀਂ ਤਾਂ ਹੋਰ ਹੋਰ ਕੇਲੇ ਕੀ ਰੇਟ ਜੀ?
ਕਹਿੰਦੇ ਸੱਠ ਪੰਜਾਹ ਲਾਊ ਭਰਾ ਨੂੰ।
ਦੇ ਦੇ ਫਿਰ ਦੋ ਕਿਲੋ। ਚਾਲੀ ਨਹੀਂ
ਲੋਕਾਂ ਨੂੰ ਸੱਠ।
ਆਇਆ।
ਉਹ ਚਾਹ ਮੰਗਾਓ ਭਾਈ।
ਨਾ ਨਾ ਯਾਰ, ਮੈਂ ਰਿਸ਼ਤੇਦਾਰੀ ਜਾਣਾ, ਉਹਨੇ ਫਿਰ ਮੁੜਨਾ ਈ।
ਮੁੜਦਾ ਫਰੂਟ ਫਿਰ ਜਾਣਾ ਪੈਣਾ।
ਉਹ ਤਾਂ ਜਾਣਾ ਹੀ ਆ, ਘਰ ਵਾਸਤੇ ਵੀ ਚਾਹੀਦੇ ਆ।
ਲੈ ਜੀ।
ਕਿੰਨੇ ਨੌ ਵਜੇ ਬੰਦ ਕਰੇਗਾ ਦੁਕਾਨ, ਵਧਾਏਗਾ?
ਦਸ ਵਜੇ ਭਾਈ।
ਦਸ।
ਕਿਤੇ ਜਾ ਕੇ ਇੱਥੇ ਆਉਣਾ।
ਅਸੀਂ ਤਾਂ ਅੱਗੇ ਹੀ ਜਾਣਾ ਆਗੇ।
ਆ ਦੋ ਘੰਟੇ ਕਰਦੀ ਆ।
ਹੋਰ।